ਇਹ ਤੁਸੀਂ ਲੰਬੀਆਂ ਲੰਬੀਆਂ ਕਤਾਰਾਂ ਜੋ ਟਰੈਕਟਰ ਟਰਾਲੀਆਂ ਦੀਆਂ ਦੇਖ ਰਹੇ ਹੋ ਸ਼ੰਭੂ ਬੈਰੀਅਰ ਦੇ ਉੱਪਰ। ਥੱਕੇ ਹਾਰੇ ਕਿਸਾਨ।
ਸਾਰਾ ਭਰ ਲਿਆ।
ਅਜੇ ਲੋਕ ਅਜੇ ਹੁਣ ਵੇਖਣ ਡਏ ਨੇ ਅਜੇ ਤੰਬੂ।
ਸੋ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਜਿੱਥੇ ਕਿਸਾਨਾਂ ਵੱਲੋਂ ਜਿਹੜੀ ਹੈ ਲੰਬੀਆਂ ਲੰਬੀਆਂ ਕਤਾਰਾਂ ਨੂੰ ਤੁਸੀਂ ਦੇਖ ਰਹੇ ਹੋ ਕਿ ਪੂਰਾ ਸ਼ੰਭੂ ਬੈਰੀਅਰ ਜਿਹੜਾ ਹੈ ਸੀਲ ਕਰ ਦਿੱਤਾ ਗਿਆ ਹੈ। ਔਰ ਅਸੀਂ ਇਸ ਟਾਈਮ ਪੁਲ ਦੇ ਉੱਪਰ ਖੜੇ ਹਾਂ। ਦੋਨੇ ਪਾਸੇ ਮੈਂ ਕੈਮਰਾ ਨੂੰ ਕਹੂੰਗਾ ਇੱਕ ਵਾਰ ਜਿਹੜਾ ਹੈ ਝਾਤ ਮਰਵਾ ਦਿਓ ਕਿ ਜਿਹੜੀਆਂ ਇਹ ਟਰੈਕਟਰ ਟਰਾਲੀਆਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਦੇ ਉੱਪਰ ਨੇ। ਹਾਂਜੀ, ਕੀ ਹਾਲ ਹੈ ਜੀ? ਗੁਰੂ ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਜ਼ਿਲ੍ਹਾ ਜੀ।
ਅੰਮ੍ਰਿਤਸਰ ਤੋਂ। ਕਦੋਂ ਤੁਰੇ ਸੀ?
ਅਸੀਂ ਪਰਸੋਂ ਦੇ ਤੁਰੇ।
ਪਰਸੋਂ ਤੁਰੇ। ਰਾਤ ਫਿਰ ਕਿੱਥੇ ਰਹੇ?
ਰਾਤ ਨੇ ਜੀ ਇੱਥੇ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ। ਫਿਰ ਹੌਸਲਾ ਬੁਲੰਦ ਹੈ ਪੂਰਾ?
ਓਕੇ ਜੀ, ਓਕੇ। ਦੁਨੀਆ ਮਗਰ ਹੈ ਜੀ, ਹੋਰ ਸਾਡੀਆਂ ਬਹੁਤ ਟਰਾਲੀਆਂ ਆ ਰਹੀਆਂ ਜੀ।
ਪਹਿਲਾਂ ਵੀ ਜਿਹੜਾ ਹੈ ਬੜਾ ਲੰਬਾ ਸਮਾਂ ਸੰਘਰਸ਼ ਕੀਤਾ ਔਰ ਮੰਗਾਂ ਮੰਨੀਆਂ ਗਈਆਂ, ਲੇਕਿਨ
ਮੰਨੇ ਗਏ ਬੜੇ, ਅੱਗੇ ਵੀ ਸ਼ਾਂਤਮਈ ਢੰਗ ਦੇ ਨਾਲ ਵਧੀਆ ਫੈਸਲਾ ਹੋ ਗਿਆ ਸੀਗਾ, ਸਰਕਾਰਾਂ ਮੰਨ ਗਈਆਂ। ਫਿਰ 13-14 ਮਹੀਨੇ ਲੰਘ ਗਏ ਉਦੋਂ ਦਾ, ਫਿਰ ਕੁਝ ਨਹੀਂ ਸਰਕਾਰ ਨੇ ਕੀਤਾ।
ਅੱਛਾ, ਹੁਣ ਫੇਰ ਦੁਬਾਰਾ ਸੀ ਜਿਹੜਾ ਦੂਜੀ ਵਾਰ ਫੇਰ ਕੂਚ ਕੀਤਾ ਗਿਆ ਹੈ ਦਿੱਲੀ ਵੱਲ।
ਨਾ।
ਸ਼ੰਭੂ ਬਾਰਡਰ ਦੇ ਉੱਪਰ ਬਹੁਤ ਜ਼ਿਆਦਾ ਜਿਹੜਾ ਹੈ ਕਿ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ।
ਆਹੋ ਜੀ, ਹਾਂਜੀ, ਹਾਂਜੀ, ਛੱਡੇ।
ਕਿਸਾਨ ਜਥੇਬੰਦੀਆਂ ਪੂਰੀਆਂ ਡਟੀਆਂ ਹੋਈਆਂ ਨੇ।
ਡਟੀਆਂ ਹੋਈਆਂ ਜੀ।
ਜੇਕਰ ਇਸ ਵਾਰ ਮੰਗ ਨਾ ਮੰਨੀ ਫੇਰ?
ਫਿਰ ਇਹ ਸੰਘਰਸ਼ ਜਾਰੀ ਰਹੂਗਾ ਜੀ।
ਇਹ ਤਾਂ ਦਿੱਲੀ ਨੂੰ ਜਾਣਾ, ਜਾਣਾ ਹੀ ਜਾਣਾ, ਭਾਵੇਂ ਜਾਣਾ ਮੌਤ ਹੋ ਜਾਏ, ਜੋ ਮਰਜ਼ੀ ਕੋਈ ਗੱਲ, ਜਾਣਾ ਹੀ ਜਾਣਾ।
ਅੱਛਾ, ਚਾਹੇ ਅੱਥਰੂ ਗੈਸ ਚੱਲਣ, ਚਾਹੇ ਗੋਲੀਆਂ ਚੱਲਣ।
ਭਾਵੇਂ ਕੁਛ ਮੌਤ ਹੋਏ, ਪਰਵਾਹ ਨਹੀਂ।
ਅੱਛਾ, ਪਿਛਲੀ ਵਾਰ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਮਿਲ ਕੇ ਜਿਹੜਾ ਹੈ ਸੈਂਟਰ ਦੇ ਨਾਲ ਇਹ ਜਿਹੜਾ ਸੀਗੀ ਮੰਗ ਸੀਗੀ, ਮੰਗਾਂ ਕਹਿ ਦਈਏ ਮੰਗੀਆਂ ਗਈਆਂ, ਧਰਨਾ ਸਮਾਪਤ ਹੋ ਗਿਆ ਸੀ। ਬੜਾ ਲੰਬਾ ਸਮਾਂ ਕਿਸਾਨ ਜਿਹੜਾ ਬੈਠੇ ਰਹੇ। ਇਸ ਵਾਰ ਕੀ ਲੱਗਦਾ ਹੈ?
ਸਰ, ਇਸ ਵਾਰੀ ਸਾਰੀਆਂ ਮੰਗਾਂ ਮੰਗਵਾਵਾਂਗੇ ਸਰਕਾਰ ਕੋਲੋਂ ਤੇ ਹੁਣ ਜਾਵਾਂਗੇ ਦਿੱਲੀ ਤੀਕਰ। ਜਾਣ ਸਰਕਾਰ ਜਿੰਨਾ ਵੀ ਸਾਡਾ 6-6 ਮਹੀਨੇ ਰਾਸ਼ਨ ਅਸੀਂ ਜਮ੍ਹਾਂ ਕਰਕੇ ਆਏ ਆ ਟਰਾਲੀਆਂ ਵਿੱਚ, ਜਿੰਨਾ ਸਾਨੂੰ ਰੋਕਣ ਦੀ ਜ਼ਿਆਦਾ ਕੋਸ਼ਿਸ਼ ਸਰਕਾਰ ਕਰੇਗੀ, ਸਾਡੇ ਓਨੇ ਉਹ ਜ਼ਿਆਦਾਤਰ ਹੌਸਲੇ ਬੁਲੰਦ ਰਹਿਣਗੇ।
ਅਸੀਂ ਅੱਗੇ ਜਾਵਾਂਗੇ, ਅਸੀਂ ਵੀ ਅੱਗੇ ਚੱਲੇ ਆ, ਸਾਡੀਆਂ ਟਰਾਲੀਆਂ ਪਿੱਛੋਂ ਆ ਗਈਆਂ ਵਾ, ਹੋਰ ਆ ਰਹੀਆਂ ਜੀ।
ਅੱਛਾ, ਜਿਵੇਂ ਜਿਹੜਾ ਹੈ ਚੋਣਾਂ, ਇਲੈਕਸ਼ਨ ਜਿਹੜੇ ਨੇ ਨੇੜੇ ਆ ਚੁੱਕੇ ਨੇ, ਪਿਛਲੀ ਵਾਰ ਸਰਕਾਰ ਨੇ ਵਾਅਦਾ ਕਰਤਾ ਸੀ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਸੀ ਮੰਨ ਲਈਆਂ ਤੇ ਧਰਨੇ ਸਮਾਪਤ ਹੋ ਗਏ ਸੀਗੇ, ਹੈਨਾ?
ਮੰਨ ਲਈਆਂ। ਹਾਂਜੀ।
ਜੇ ਇਸ ਵਾਰ ਵੀ ਇਹੀ ਹੋਇਆ ਕਿ ਸੈਂਟਰ ਸਰਕਾਰ ਕਹਿ ਦੇਵੇ ਤੁਹਾਡੀ ਅਸੀਂ ਮੰਗਾਂ ਮੰਨ ਲਈਆਂ, ਫਿਰ?
ਆਪਾਂ ਲਿਖਤੀ ਲੈਣਾ ਵਾ, ਐਰ ਉਹ ਕੰਮ ਨਹੀਂ ਕਰਨਾ ਵੀ ਜ਼ਬਾਨੀ ਮੰਨ ਲਿਖਤੀ ਲੈਣਾ ਵੀ ਜੋ ਜਿਹੜੀਆਂ ਮੰਗਾਂ ਮੰਨੀਆਂ ਨੇ ਉਹ ਪੂਰੀਆਂ ਕੀਤੀਆਂ ਨੇ, ਉਹ ਕੰਮ ਕਰ, ਉਹ ਕੱਚਾ ਕੰਮ ਨਹੀਂ।
ਮੌਕੇ ਤੇ ਕਰਾ ਕੇ ਹੀ ਜਾਣਾ, ਮੋਹਰ ਲਵਾ ਕੇ ਜਾਣੀ ਹੈ।
ਕਰਾ ਕੇ ਉਦੋਂ ਓਨਾ ਚਿਰ ਆਪਾਂ ਨਹੀਂ ਜਾਣਾ ਭਾਵੇਂ ਜੋ
ਅੱਛਾ, ਜਿਵੇਂ ਹੁਣ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਬਹੁਤ ਕਿਸਾਨ ਸਾਡੇ ਭਰਾ ਜਿਹੜੇ ਨੇ ਉੱਥੇ ਫੱਟੜ ਵੀ ਹੋਏ ਆ, ਜ਼ਖਮੀ ਵੀ ਹੋਏ ਆ।
ਬਾਕੀ ਪਤਾ ਕੀ ਗੱਲ ਹੈ, ਉਹਨਾਂ ਨੂੰ ਆਹ ਰਾਤ ਨੂੰ ਨਾ ਵਾਪਸ ਲੈ ਆਉਣਾ, ਜਿਹੜੇ ਬੰਦੇ ਹੋਰ ਬੰਦੇ ਤਿਆਰ ਹੋਏ ਨੇ ਉੱਥੇ ਉਹਨਾਂ ਨੇ ਕਰਨ ਵਾਸਤੇ ਤਿਆਰੀ ਆ, ਫੁੱਲ ਤਿਆਰੀ ਆ ਜਿਹੜੀ ਵੀ ਮੰਗਣੇ ਉਹ ਜਿਹੜੇ।
ਬਿਲਕੁਲ ਬਿਲਕੁਲ, ਬਹੁਤ ਬੜੀ ਗੱਲ ਕੀਤੀ ਹੈ ਕਿ ਜਿਹੜੇ ਮੋਰਚਾ ਪਹਿਲਾਂ ਕਿਸਾਨ ਅੱਗੇ ਲਾਈ ਬੈਠੇ ਨੇ, ਉਹ ਕਿਸਾਨ ਜਿਹੜੇ ਆ ਹੁਣ ਪਿੱਛੇ ਆ ਜਾਣ, ਤੇ ਜਿਹੜੇ ਪਿਛਲੇ ਕਿਸਾਨ ਨੇ ਇਹਨਾਂ ਦਾ ਕਹਿਣਾ ਕਿ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ, ਚਾਹੇ ਗੋਲੀਆਂ ਚੱਲਣ, ਚਾਹੇ ਅੱਥਰੂ ਗੈਸ ਦੇ ਗੋਲੇ ਚੱਲਣ, ਕੋਈ ਪਰਵਾਹ ਨਹੀਂ ਹੈ ਇਹਨਾਂ ਨੂੰ। ਕੁਝ ਨੌਜਵਾਨ ਵੀ ਖੜੇ ਨੇ। ਹਾਂਜੀ, ਤੁਸੀਂ ਉਰੇ ਆਏ ਹੋ ਦੇਖਣ ਲਈ? क्या देखने आए हो? मेला देखने आए हो? हैं, किसानों को सपोर्ट कर रहे हो?
कर रहे हैं।
कर रहे हो किसानों को सपोर्ट?
पूरी सपोर्ट करेंगे।
ਪੂਰੀ ਸਪੋਰਟ ਕਰ ਰਹੇ ਹੋ?
जी सर।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪੰਜਾਬ ਦੇ ਹਾਂ ਜੀ।
ਪੰਜਾਬ ਦੇ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਾਲ ਹੀ ਪਿੰਡ ਰਾਜਪੁਰਾ ਸ਼ਹਿਰ ਆਪਣਾ।
ਅੱਛਾ, ਕੀ ਕੀ ਮੰਗ ਲੈ ਕੇ ਆਏ ਹੋ? ਕੀ
ਬਸ ਇਹੀ ਜੋ ਸਾਡੀਆਂ ਮੰਗਾਂ ਨੇ ਪੂਰੀਆਂ ਕੀਤੀ ਜਾਣ, ਸਾਨੂੰ ਕੋਈ ਰੋਸ ਕਰਨ ਦੀ ਲੋੜ ਨਹੀਂ ਹੈਗੀ।
ਅੱਛਾ, ਹੁਣ ਘਰ-ਬਾਰ ਛੱਡ ਕੇ ਆਏ ਹੋ, ਘਰ ਦੇ ਕੀ ਕਹਿੰਦੇ ਨੇ?
ਘਰਦੇ ਤਾਂ ਕਹਿੰਦੇ ਆ ਵੀ ਜਾਓ ਉੱਥੇ ਦੋ ਮੋਰਚਾ ਹਾਜ਼ਰੀ ਲਵਾਓ ਆਪਣੀ ਜਾ ਕੇ, ਘਰਦੇ ਤਾਂ ਇਹੀ ਕਹਿ ਰਹੇ ਆ।
ਅੱਛਾ, ਇੱਕ ਹੋਰ ਹੈ ਜੀ, ਦੇਖੋ ਗੱਲ ਇੱਕ ਹੈ, ਹਰ ਇੱਕ ਦਾ ਆਪਣਾ ਪਰਿਵਾਰ ਹੈ, ਹੈਨਾ? ਤੁਹਾਡੇ ਵੀ ਬੱਚੇ ਹੋਣਗੇ, ਘਰ ਦੇ ਹੋਣਗੇ, ਕੀ ਕਹਿੰਦੇ ਨੇ ਪਰਿਵਾਰ ਦੇ ਜਦੋਂ ਤੁਸੀਂ ਅੱਜ ਸਵੇਰੇ ਨਿਕਲੇ ਹੋਵੋਗੇ ਆਪਣੇ ਘਰੋਂ ਬਾਹਰ, ਕੀ ਕਹਿ ਕੇ ਨਿਕਲੇ ਹੋ ਤੇ ਕੀ ਘਰ ਦੇ ਕਹਿੰਦੇ ਨੇ?
ਪਰਿਵਾਰ ਵਾਲੇ ਸਾਰੇ ਖੁਸ਼ ਆ ਜੀ। ਉਹ ਆਂਹਦੇ ਤੁਸੀਂ ਜਾਓ, ਮੋਰਚਾ ਡਟ ਕੇ ਆਓ, ਭਾਵੇਂ ਜਿੰਨੇ ਦਿਨ ਮਰਜ਼ੀ, ਤੁਹਾਨੂੰ ਮਹੀਨਾ 2 ਮਹੀਨੇ ਜਿੰਨਾ ਚਿਰ ਮਰਜ਼ੀ ਰਹਿਣਾ ਪਏ, ਅਸੀਂ ਡਟ ਕੇ ਰਵਾਂਗੇ ਤੇ ਇੱਥੇ ਰਵਾਂ ਪੱਕੇ।
ਘਰਦਿਆਂ ਦੀ ਪੂਰੀ ਸਪੋਰਟ ਹੈ ਮਤਲਬ?
ਪੂਰੀ ਸਪੋਰਟ ਹੈ। ਘਰ ਵਾਲੇ ਆਖਣ ਡਏ ਆ ਕਿ ਤੁਸੀਂ ਨਿਬੇੜ ਕੇ ਆਇਓ ਜਿੱਦਾਂ ਨਿਬੜਦਾ।
ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਇਹੀ ਗੱਲ ਕਹਿਣੀ ਹੈ ਕਿ ਅਸੀਂ ਘਰੋਂ ਜਦੋਂ ਕਹਿ ਕੇ ਨਿਕਲੇ ਤਾਂ ਘਰਦਿਆਂ ਨੇ ਇੱਕੋ ਗੱਲ ਕਹੀ ਸੀ ਕਿ ਡਟ ਕੇ ਮੋਰਚਾ ਫਤਿਹ ਕਰਕੇ ਆਇਓ। ਔਰ ਇਹ ਫਤਿਹ ਮੋਰਚਾ ਕਰਨ ਵਾਸਤੇ ਹੀ ਜਿਹੜੇ ਕਿਸਾਨ ਜਥੇਬੰਦੀਆਂ ਦੀਆਂ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਦੋਨੇ ਪਾਸੇ ਦੇਖਣ ਨੂੰ ਮਿਲ ਰਹੀਆਂ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਜੰਗ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਅੰਬਾਲੇ ਤੋਂ।
ਅੰਬਾਲੇ ਤੋਂ ਆਏ ਹੋ। ਅੱਛਾ, ਪਿਛਲੀ ਵਾਰ ਵੀ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ, ਲਗਭਗ ਬਹੁਤ ਲੰਬਾ ਸਮਾਂ ਚੱਲਿਆ ਸੀਗਾ, ਹੁਣ ਦੂਜੀ ਵਾਰ ਫੇਰ ਆਏ ਨੇ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੁਸੀਂ ਕੀ ਕਿਸਾਨਾਂ ਦਾ ਸਪੋਰਟ ਕਰਦੇ ਹੋ?
ਕਿਸਾਨਾਂ ਦਾ ਸਪੋਰਟ ਇਹ ਹੈ ਜੀ, ਘਰ ਕੇ ਕਰੇ ਜਾਓ ਜੀ, ਜੋ ਆਰ-ਪਾਰ ਕੀ ਲੜਾਈ ਕਰੋ ਜੀ।
ਅੱਛਾ, ਤੁਸੀਂ ਕਿਸਾਨ ਹੋ?
ਹਾਂਜੀ, ਕਿਸਾਨ ਹੈ ਜੀ।
ਅੱਛਾ, ਘਰਦਿਆਂ ਨੇ ਆਰ-ਪਾਰ ਦੀ ਲੜਾਈ ਵਾਸਤੇ ਜਿਹੜਾ ਸੋ ਤੁਸੀਂ ਦੇਖ ਰਹੇ ਹੋ ਕਿ ਅੰਬਾਲੇ ਤੋਂ ਆਏ ਨੇ, ਇਹ ਵੀ ਕਿਸਾਨ ਨੇ, ਹਰਿਆਣੇ ਦੇ ਕਿਸਾਨ ਨੇ।
ਹਾਂ, ਹਾਂਜੀ, ਹਾਂਜੀ, ਹਾਂਜੀ।
ਇਹਨਾਂ ਨੇ ਗੱਲ ਕੀਤੀ ਹੈ ਕਿ ਘਰਦਿਆਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਆਰ-ਪਾਰ ਦੀ ਲੜਾਈ ਲੜ ਕੇ ਹੀ ਵਾਪਸ ਆਇਓ, ਜਿਹੜਾ ਹੈ ਫਤਿਹ ਹੋ ਕੇ ਹੀ ਆਣਾ ਹੈ। ਸੋ ਹੋਰ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਲੰਬੇ ਕੱਟ ਲੱਗੇ ਹੋਏ ਨੇ। ਹਾਂਜੀ, ਕੀ ਨਾਮ ਹੈ?
मोनू जी।
ਮੋਨੂ, ਕਿੱਥੋਂ ਆਏ ਹੋ?
हिसार से जी।
ਹਿਸਾਰ ਤੋਂ।
हाँ जी।
ਕਿਸਾਨ ਹੋ?
किसान हाँ जी।
ਕਿਸਾਨਾਂ ਦੀ ਸਪੋਰਟ 'ਚ ਵੀ ਆਏ ਹੋ?
बिल्कुल सपोर्ट से आए जी।
ਅੱਛਾ, ਕੀ ਲੱਗਦਾ ਜਿਹੜਾ ਹੈ ਕਿ ਇਸ ਵਾਰ ਕਿੰਨਾ ਕੁ ਫਤਿਹ ਜਿਹੜਾ ਹੈ ਮੋਰਚਾ?
जीत के आएंगे जी।
ਜਿੱਤ ਕੇ ਆਉਂਗੇ?
ਬਿਲਕੁਲ।
ਜਿਵੇਂ ਹੁਣ ਕਿਸਾਨਾਂ ਦਾ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ।
हाँ जी।
ਬਾਰਡਰ ਦੇ ਉੱਪਰ ਜਿਹੜਾ ਹੈ ਸੈਂਟਰ ਸਰਕਾਰ ਵੱਲੋਂ ਬੈਰੀਅਰ ਲਗਾ ਦਿੱਤੇ ਗਏ ਨੇ, ਹੈ ਨਾ? ਬਹੁਤ ਜ਼ਿਆਦਾ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਨੇ।
हाँ जी, बहुत छोड़ रहे हैं।
ਕੀ ਮੰਨਦੇ ਹੋ ਤੁਸੀਂ ਇਸ ਗੱਲ ਨੂੰ, ਕਿੰਨਾ ਕੁ?
वो तो पार करेंगे जी, कोई दिक्कत नहीं, दिल्ली पहुंचेंगे।
ਦਿੱਲੀ ਪਹੁੰਚੋਗੇ?
हाँ जी।
ਚਾਹੇ ਜਿਸ ਮਰਜ਼ੀ
जिस मर्जी, हाँ, दिल्ली पहुंचेंगे।
ਸੋ ਦਿੱਲੀ ਕਹਿੰਦੇ ਕੋਈ ਦੂਰ ਨਹੀਂ ਹੈ, ਖਾਸ ਕਰ ਕਿਸਾਨਾਂ ਵਾਸਤੇ, ਜੱਟਾਂ ਵਾਸਤੇ ਦਿੱਲੀ ਦੂਰ ਨਹੀਂ ਹੈ। ਪਰ ਇਹ ਲੰਬੀਆਂ ਲੰਬੀਆਂ ਕਤਾਰਾਂ ਤੁਸੀਂ ਦੇਖ ਰਹੇ ਹੋ, ਇਹ ਇਸ ਗੱਲ ਦੀ ਗਵਾਹੀ ਦਿੰਦੀਆਂ ਨੇ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ ਤੇ ਮੋਰਚੇ ਇਹਨਾਂ ਦੇ ਗੱਡੇ ਹੋਏ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਜੂਨ ਤੋਂ ਆਏ ਹਾਂ।
ਕਦ ਤੁਰੇ ਸੀਗੇ?
ਮੈਂ ਕੱਲ੍ਹ ਤੁਰੇ ਹਾਂ।
ਹੈਂ?
ਪਰਸੋਂ ਤੁਰੇ ਹਾਂ।
ਪਰਸੋਂ ਤੁਰੇ ਸੀਗੇ।
ਪਰਸੋਂ ਤੁਰੇ।
ਅੱਛਾ, ਕੀ ਲੱਗ ਰਿਹਾ ਹੈ?
ਲੱਗ ਰਿਹਾ ਵੀ ਇਹ ਜਿਸ ਤਰ੍ਹਾਂ ਅਸੀਂ ਆ ਰਹੇ ਹੈਗੇ, ਅੱਗੇ ਵੀ ਇਸ ਤਰ੍ਹਾਂ ਆਏ ਹੈਗੇ।
ਅੱਛਾ, ਹੁਣ ਸਰਦੀ 'ਚ ਗਰਮੀ ਦਿਖਾਈ ਦੇ ਰਹੀ ਹੈ?
ਉਦੋਂ ਵੀ ਸਰਦੀ ਸੀਗੀ ਤੇ ਹੁਣ ਵੀ ਸਰਦੀ ਉਹ ਗਰਮੀ ਹਾਂ, ਜੋਸ਼ ਦੇਖ ਕੇ।
ਗਰਮੀ ਆਂਦੀ ਹੈ ਹੁਣ ਜੋਸ਼ ਦੇਖ ਕੇ। ਅੱਛਾ, ਜਿਹੜੀ ਹੈ ਮੋਦੀ ਸਰਕਾਰ, ਪਿਛਲੀ ਵਾਰ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਿਹੜੀਆਂ ਨੇ ਤੁਹਾਡੀਆਂ ਮੰਗਾਂ ਨੇ ਮੰਨ ਲਿੱਤੀਆਂ ਗਈਆਂ ਨੇ, ਹੈ ਨਾ? ਲੰਬਾ ਸਮਾਂ ਨਿਕਲਿਆ, ਕਿਸਾਨ ਅੱਜ ਫੇਰ ਬਰੂਹਾਂ ਦੇ ਉੱਪਰ ਬੈਠਾ ਹੈ ਸੈਂਟਰ ਸਰਕਾਰ ਦੀ।
ਪਿਛਲੀ ਵਾਰ ਜਿਹੜੀਆਂ ਮੰਗਾਂ ਹੈ ਸੀ ਨਾ, ਉਹ ਦੇ ਦਿੱਤੀਆਂ, ਬਾਕੀ ਮੰਗਾਂ ਰਹਿੰਦੀਆਂ ਸੀ ਨਾ, ਉਹ ਸਾਨੂੰ ਦਿੱਤੀਆਂ ਨਹੀਂ। ਜਿਹੜੀਆਂ ਉਹਨਾਂ ਨੇ ਐਲਾਨ ਕੀਤਾ ਸੀਗਾ ਵੀ ਆਹ ਤੁਹਾਨੂੰ ਮੰਗਾਂ ਦੇਵਾਂਗੇ, ਉਹ ਦਿੱਤੀਆਂ ਨਹੀਂ ਗੀਆਂ। ਉਹ ਮੰਗਾਂ ਲੈਣ ਵਾਸਤੇ ਆਏ।
ਸੋ ਕਿਸਾਨਾਂ ਦੀ ਜਿਹੜੀਆਂ ਨੇ ਮੰਗਾਂ ਜਿਹੜੀਆਂ ਜਾਇਜ਼ ਨੇ, ਉਹ ਸੈਂਟਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਚੁਣਾਵ ਦਾ ਬਿਗਲ ਵੱਜ ਚੁੱਕਿਆ, ਚੁਣਾਵ ਵੀ ਨੇੜੇ ਹੈ। ਪਿਛਲੀ ਵਾਰ ਸੈਂਟਰ ਸਰਕਾਰ ਨੇ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ, ਉਸ ਵਾਅਦੇ ਦੇ ਮੁਤਾਬਕ ਹੀ ਕਿਸਾਨ ਜਥੇਬੰਦੀਆਂ ਨੇ ਆਪਣੇ ਜਿਹੜੇ ਨੇ ਨਾਕੇ ਤੋੜੇ ਸੀ। ਅੱਜ ਫੇਰ ਦੂਜੀ ਵਾਰ ਜਿਹੜਾ ਹੈ ਮਜਬੂਰਨ ਬਸ ਇਹਨਾਂ ਨੂੰ ਇੱਥੇ ਫੇਰ ਆਉਣਾ ਪਿਆ, ਦਿੱਲੀ ਵੱਲ ਕੂਚ ਕਰਨਾ ਪਿਆ।